ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਮੁਖੀ ਨੇ ਨਛੱਤਰ ਸਿੰਘ ਗਿੱਲ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਜਿਸ ਤੋਂ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਉਹ ਵੀ ਜਿਹੜੇ ਸਵਾਲ ਖੜੇ ਕਰ ਰਹੇ ਨੇ ਤੇ ਇਸ ਤੋਂ ਇਲਾਵਾ ਕਿਹਾ ਗਿਆ ਹੈ ਕਿ ਪੰਜਾਬ ਪੁਲਿਸ ਦੀ ਕਾਰਵਾਈ ਦੇ ਵਿੱਚ, ਕੰਮਕਾਜ ਦੇ ਵਿੱਚ ਵਿਘਨ ਪਾਇਆ ਗਿਆ ਸੀ।
ਦੇਖੋ, ਜਿਹੜਾ ਵੀ ਇਹ ਗ੍ਰਿਫਤਾਰੀ ਹੋਈ ਹੈ, ਜੇ ਗ੍ਰਿਫਤਾਰੀ ਗਲਤ ਤੱਥਾਂ ਦੇ ਆਧਾਰ ਤੇ ਹੋਈ ਹੈ ਤਾਂ ਇਹਨਾਂ ਨੂੰ ਅਦਾਲਤ 'ਚ ਜਾਣਾ ਪੈ ਸਕਦਾ, ਜਾ ਸਕਦੇ ਨੇ, ਜਾਂ ਸੀਨੀਅਰ ਅਧਿਕਾਰੀ ਨੂੰ ਚਿੱਠੀ ਪੱਤਰ ਦੇ ਸਕਦੇ ਆ, ਬੇਨਤੀ ਪੱਤਰ ਕਿ ਜੀ ਆ ਗਲਤ ਹੋਇਆ, ਇਹਦੀ ਪੜਤਾਲ ਕਰਾਓ। ਇਸ ਵੇਲੇ ਧਰਮਿੰਦਰ ਜੀ, ਜਿਹੜਾ ਇਹ ਮਾਮਲਾ ਹੋਇਆ ਹੈ, ਸਾਨੂੰ ਨਹੀਂ ਪਤਾ ਕਿ ਇਹ ਸੱਚਾ ਕਿ ਝੂਠਾ ਹੈ। ਅਸੀਂ ਇੱਕੋ ਗੱਲ ਕਹਾਂਗੇ, ਇਸ ਮਾਮਲੇ ਦੀ ਪੜਤਾਲ ਹੋਣੀ ਚਾਹੀਦੀ ਹੈ ਤੇ ਬਕਾਇਦਾ ਤੌਰ ਤੇ ਪੜਤਾਲ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਂਦੇ ਆ, ਜੇ ਕੋਈ ਗਲਤ ਕੀਤਾ ਕਿਸੇ ਨੇ, ਉਹਨੂੰ ਬਕਾਇਦਾ ਤੌਰ ਦੇ ਉੱਤੇ ਕਾਨੂੰਨੀ ਦਾਇਰੇ 'ਚ ਜਾ ਕੇ ਸਜ਼ਾ ਵੀ ਦੇਣੀ ਚਾਹੀਦੀ ਹੈ। ਇਹ ਮਾਮਲਾ ਉਸ ਕਿਸਮ ਦਾ ਹੈ, ਬਿਨਾਂ ਪੜਤਾਲ ਤੋਂ ਕਿਸੇ ਨੂੰ ਟੰਗ ਦਿਓ ਉਹ ਸ਼ਾਇਦ ਵਾਜਬ ਨਹੀਂ ਹੁੰਦਾ। ਬਕਾਇਦਾ ਇਹਦੀ ਪੜਤਾਲ ਹੋਣੀ ਚਾਹੀਦੀ।